ਅਸੀਂ ਪੰਜਾਬੀਆਂ ਨੇ ਆਪਣੀ ਅਸਲੀਅਤ ਛੱਡਤੀ। ਜੇ ਅਸੀਂ ਕਹਿ ਰਹੇ ਹਾਂ ਕਿ ਉਹ ਜੀਵਨ ਸੌਖਾ ਸੀ, ਉਹ ਜੀਵਨ ਅੱਜ ਵੀ ਅਵੇਲੇਬਲ ਆ।
ਬਿਲਕੁਲ ਜੀ।
ਤੁਸੀਂ ਜਿਉਣਾ ਸ਼ੁਰੂ ਕਰੋ, ਆਪਾਂ ਲੋਕਾਂ ਦੀ ਗੱਲ ਕਿਉਂ ਕਰਨੀ ਹੈ?
ਪਰ ਇੱਕ ਸਟੇਜ ਇਹ ਵੀ ਆਉਂਦੀ ਹੈ ਜਦ ਬਜ਼ੁਰਗਾਂ ਨੂੰ ਨਰਸਿੰਗ ਹੋਮ 'ਚ ਜਾਣਾ ਪੈਂਦਾ, ਬਿਰਧ ਆਸ਼ਰਮ 'ਚ ਜਾਣਾ ਪੈਂਦਾ, ਤਾਂ ਉਹ ਬਹੁਤ ਡਿਪਰੈਸ਼ਨ 'ਚ, ਐਂਜ਼ਾਈਟੀ 'ਚ ਜਾਂਦੇ ਨੇ।
ਜੀ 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 ਜੀ
ਅਸਲ 'ਚ ਜਦ ਉਹਨਾਂ ਦੀਆਂ ਅੱਖਾਂ ਭਰਦੀਆਂ, ਉਹ ਨਹੀਂ ਦੇਖੀਆਂ ਜਾਂਦੀਆਂ।
ਕਹਿ ਕੇ ਥੋੜ੍ਹੀ ਅਸੀਂ ਵਿਹਲੇ ਹੋ ਜਾਂਗੇ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ, ਸਾਨੂੰ ਜਿਉਣਾ ਵੀ ਪਊ ਨਾ।
ਬਿਲਕੁਲ ਜੀ।
NRIਆਂ ਨੇ ਪੰਜਾਬ ਦੇ ਕਲਚਰ ਨੂੰ ਖਰਾਬ ਕਰਨ 'ਚ ਬਹੁਤ ਵੱਡਾ ਯੋਗਦਾਨ ਪਾਇਆ।
ਹਾਂਜੀ,
ਮੈਂ ਤਾਂ ਇਹ ਕਹੂੰਗਾ ਜੋ ਅਸੀਂ ਜਿਉ ਰਹੇ ਹਾਂ ਕੋਈ ਸਪੈਸ਼ਲ ਥੋੜ੍ਹੀ ਹੈ, ਸਾਨੂੰ ਜਿਉਣਾ ਹੀ ਇੱਦਾਂ ਚਾਹੀਦਾ।
ਬਿਲਕੁਲ ਜੀ।
ਅਸੀਂ ਮਹਿਮਾਨ ਨਵਾਜੀ 'ਤੇ ਬਹੁਤੀ ਤਵੱਜੋ ਨਹੀਂ ਦਿੰਦੇ।
ਜੀ ਜੀ ਬਿਲਕੁਲ
ਅਸੀਂ ਆਇਆਂ ਨੂੰ ਵੀ ਟੋਕ ਦਿੰਦੇ ਹਾਂ ਕਿ ਇਹ ਨਾ ਨਾ ਕਹੋ ਕਿ ਕੁਰਸੀ ਲਿਆਓ, ਆਪ ਕਿਉਂ ਨਹੀਂ ਚੱਕਦਾ।
ਅਸੀਂ ਇੱਕ ਕਮਰੇ ਵਾਲੇ ਘਰਾਂ ਚੋਂ ਹੀ ਗਏ ਹੋਏ ਆ।
ਬਿਲਕੁਲ ਜੀ।
ਉਹੀ ਘਰ ਹੁੰਦੇ ਸੀ ਕਿ ਇੱਕ ਵੱਡੇ ਕਮਰੇ 'ਚ ਸਾਰੀ ਫੈਮਿਲੀ ਪੈਂਦੀ ਹੁੰਦੀ ਸੀ ਤੇ ਉਹਦੇ ਵਿੱਚ ਕਨੈਕਟੀਵਿਟੀ ਜ਼ਿਆਦਾ ਹੁੰਦੀ ਸੀ।
ਹਾਂਜੀ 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 ਹਾਂਜੀ, ਪਿਆਰ ਸੀ।
ਦੂਜਿਆਂ ਦੀਆਂ ਗੱਲਾਂ ਕਿਉਂ ਕਰੀਏ, ਅਸੀਂ ਆਪਣੀ ਗੱਲ ਕਰੀਏ, ਅਸੀਂ ਕਿੱਥੇ ਗਲਤ ਹੈ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਸਾਡੇ ਚੈਨਲ ਦੇ ਨਾਲ। ਸੋ ਜ਼ਿੰਦਗੀ ਦਾ ਇੱਕ ਵੱਡਾ ਮਕਸਦ ਹੁੰਦਾ ਹੈ ਸਕੂਨ। ਸਕੂਨ ਦੀ ਜ਼ਿੰਦਗੀ ਜੀਣੀ ਹਰ ਕਿਸੇ ਦੇ ਵੱਸ ਦੇ ਵਿੱਚ ਨਹੀਂ ਹੈ। ਸਕੂਨ ਆ ਜਾਣਾ ਭਾਵੇਂ ਸਾਡੇ ਕੋਲ ਲੱਖਾਂ ਕਰੋੜਾਂ ਹੋਣ, ਪਰ ਸਕੂਨ ਦਾ ਆ ਜਾਣਾ ਕਿਉਂਕਿ ਖਰੀਦਣ ਵਾਲੀ ਚੀਜ਼ ਨਹੀਂ, ਇਹ ਆਪ ਮੁਹਾਰੇ ਆਉਂਦੀ ਹੈ। ਕੁਝ ਸਾਡੇ ਡਿਸੀਜਨ ਇਹੋ ਜਿਹੇ ਹੁੰਦੇ ਨੇ, ਕੁਝ ਫੈਸਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਨੂੰ ਸਕੂਨ ਦੇ ਜਾਂਦੇ ਨੇ, ਤੇ ਜ਼ਿੰਦਗੀ ਦੇ ਵਿੱਚ ਸਕੂਨ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਸਾਰੀ ਦੁਨੀਆ ਹੀ ਕੰਮ ਕਰਦੀ ਹੈ, ਲੱਖਾਂ ਕਰੋੜਾਂ ਰੁਪਏ ਕਮਾ ਲੈਂਦੀ ਹੈ, ਪਰ ਸਕੂਨ ਦੀ ਕਿਤੇ ਨਾ ਕਿਤੇ ਕਮੀ ਹੈ। ਸੋ ਅਜਿਹਾ ਹੀ ਇੱਕ ਪੰਜਾਬੀ ਜੋੜਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਇੰਨੀ ਮਿਹਨਤ ਕੀਤੀ ਹੈ ਤੇ ਮਿਹਨਤ ਤੋਂ ਬਾਅਦ ਇੱਕ ਸਕੂਨ ਦੀ ਜ਼ਿੰਦਗੀ ਵੀ ਉਹਨਾਂ ਨੇ ਚੁਣੀ ਹੈ। ਤਾਂ ਉਸ ਅਜੀਬੋ ਗਰੀਬ ਜਿਹੜੀ ਉਹਨਾਂ ਦੀ ਖੁਆਇਸ਼ ਹੈ, ਬੜੀ ਮਨ ਨੂੰ ਸ਼ਾਂਤੀ ਦੇਣ ਵਾਲੀ ਵੀ, ਆਪਾਂ ਉਹਨਾਂ ਦੀ ਜ਼ੁਬਾਨੀ ਸਾਰਾ ਕੁਝ ਸੁਣਾਂਗੇ ਤਾਂ ਕਿ ਸਾਨੂੰ ਜਿਹੜਾ ਵਾ ਉਸ ਦਾ ਸਪਸ਼ਟ ਹੋ ਸਕੇ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰਦਾਰ ਦੇ ਚਰਨਜੀਤ ਸਿੰਘ ਜੀ, ਜਿਹੜੇ ਕਿ ਇਸ ਵੇਲੇ ਜਿਹੜਾ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਰਸਤਾ ਜਾਂਦਾ ਉਸ ਦੇ ਉੱਤੇ ਇੱਕ ਪਿੰਡ ਪੈਂਦਾ ਹੈ, ਇਹਨਾਂ ਦਾ ਇੱਕ ਰੈਸਟੋਰੈਂਟ ਹੈ ਸਾਂਝਾ ਘਰ। ਸਾਂਝੇ ਘਰ ਦੇ ਵਿੱਚ ਉਹ ਆਪਣਾ ਗੁਜ਼ਾਰਾ ਕਰ ਰਹੇ ਨੇ ਤੇ ਇਹਨਾਂ ਦੀ ਜ਼ੁਬਾਨੀ ਸੁਣਦੇ ਆ ਕਿ ਇਹ ਕੈਨੇਡਾ ਦੇ ਵਿੱਚ ਰਹਿ ਕੇ ਆਏ ਨੇ, ਕਾਫੀ ਲੰਬਾ ਸਮਾਂ ਇਹਨਾਂ ਨੇ ਉੱਥੇ ਮਿਹਨਤ ਕੀਤੀ ਹੈ। ਜੋ ਅਸੀਂ ਸੋਚ ਕੇ ਇੱਥੋਂ ਜਾਂਦੇ ਆ ਉਹੀ ਇਹ ਚੀਜ਼ਾਂ ਸੋਚ ਕੇ ਗਏ ਸੀ। ਤਾਂ ਆਪਾਂ ਇਹਨਾਂ ਦੀ ਜ਼ੁਬਾਨ ਤੋਂ ਸੁਣਦੇ ਆ ਕਿ ਇਹ ਕਦੋਂ ਗਏ, ਕਿਹਨਾਂ ਕਾਰਨਾਂ ਕਰਕੇ ਗਏ, ਕਿੰਨਾ ਲੰਮਾ ਸਮਾਂ ਉੱਥੇ ਦੀ ਜ਼ਿੰਦਗੀ ਦਾ ਇਹਨਾਂ ਦਾ ਐਕਸਪੀਰੀਅੰਸ ਕੀ ਸੀ।
ਅਸੀਂ 25 ਕੁ ਸਾਲ ਤੋਂ ਕੈਨੇਡਾ ਗਏ ਹੋਏ ਸੀ ਜੀ, ਅਤੇ ਉੱਥੋਂ ਦਾ ਐਕਸਪੀਰੀਅੰਸ ਬੜਾ ਖੂਬਸੂਰਤ ਰਿਹਾ।
ਜੀ ਸਹੀ ਹੈ ਜੀ।
ਮਿਹਨਤੀ ਸੀ, ਚੈਲੰਜਿੰਗ ਤਾਂ ਹੁੰਦਾ ਹੀ ਲਾਈਫ ਦੇ ਵਿੱਚ, ਅਤੇ ਕਿਸੇ ਪੱਖੋਂ ਅਸੀਂ ਉੱਥੇ ਦੁਖੀ ਨਹੀਂ ਸੀ ਕਿ ਅਸੀਂ ਤਾਂ ਵਾਪਸ ਆਏ।
ਜੀ ਜੀ
ਸਿਰਫ ਇੱਕ 50 ਸਾਡਾ ਪਰਸਨਲ ਡਿਸੀਜਨ ਸੀ ਕਿ 50 ਸਾਲ ਦੀ ਉਮਰ 'ਚ ਅਸੀਂ ਇਸ ਦੌੜ 'ਚੋਂ ਵਾਪਸ ਜਾਣਾ ਅਤੇ ਉਸ ਰਿਟਾਇਰਮੈਂਟ ਦੀ ਲਾਈਫ ਲਈ ਅਸੀਂ ਕੋਈ ਨਾ ਕੋਈ ਫੈਸਲਾ ਲੈਣਾ ਸੀ ਕਿ ਅਸੀਂ ਕਿੱਥੇ ਗੁਜ਼ਾਰੀਏ, ਅਤੇ ਉਹ ਫੈਸਲਾ ਅਸੀਂ ਪੰਜਾਬ 'ਚ ਆਉਣ ਦਾ ਕੀਤਾ।
ਜੀ ਜੀ।
ਸੋ ਇਹੀ ਕਾਰਨ ਸਾਡਾ ਆਇਆ ਕਿ ਅਸੀਂ ਪੰਜਾਬ 'ਚ ਆਈਏ।
ਮੇਰਾ ਇੱਕ ਨਿੱਜੀ ਸਵਾਲ ਹੈ ਕਿ ਮੈਨੂੰ ਲੱਗਦਾ ਕਿ ਜਿੱਥੇ ਅਸੀਂ ਜੰਮੇ ਪਲੇ ਹੁੰਨੇ ਆ, ਸਾਡਾ ਮੋਹ ਉਸ ਧਰਤੀ ਦੇ ਨਾਲ ਸ਼ਾਇਦ ਸ਼ਾਇਦ ਜ਼ਿਆਦਾ ਹੁੰਦਾ।
ਬਿਲਕੁਲ
ਇਸ ਕਾਰਨ ਕਰਕੇ ਤਾਂ ਨਹੀਂ ਕਿਤੇ ਵੀ ਸਾਡੇ ਮਨ ਦੇ ਵਿੱਚ ਸੀ ਕਿ ਸਾਡੀ ਉਹ ਧਰਤੀ ਜਿਹੜੀ ਹੈ ਕਿ ਅਸੀਂ ਉੱਥੇ ਜਾ ਕੇ ਆਪਦੀ ਜਿਹੜੀ ਜ਼ਿੰਦਗੀ ਦੇ ਉਹ ਪਲ ਆ, ਕਿਉਂਕਿ ਸਾਨੂੰ ਬਚਪਨ ਯਾਦ ਆਉਂਦਾ। ਅੱਜ ਅਸੀਂ ਭਾਵੇਂ ਯੰਗ ਆ, ਹਜੇ ਨੌਜਵਾਨ ਆ, ਪਰ ਸਾਨੂੰ ਵੀ ਆਪਦਾ ਬਚਪਨ ਯਾਦ ਆਉਂਦਾ ਉਹ।
ਬਿਲਕੁਲ ਜੀ, ਇਹਨਾਂ 25 ਸਾਲਾਂ 'ਚ ਅਸੀਂ 28 ਵਾਰ ਪੰਜਾਬ ਆਏ ਹਾਂ।
ਵਾਹ ਜੀ ਵਾਹ।
ਅਸੀਂ ਪੰਜਾਬ ਕਦੇ ਛੱਡਿਆ ਹੀ ਨਹੀਂ।
ਜੀ
ਤੋ ਰੋਟੀ ਰੋਜੀ ਲਈ ਗਏ ਆ ਉੱਥੇ ਤੇ ਉਸ ਦੇਸ਼ ਨੇ ਵੀ ਸਾਨੂੰ ਬੜਾ ਕੁਝ ਦਿੱਤਾ, ਉਹਦਾ ਵੀ ਬੜਾ ਧੰਨਵਾਦ ਹੈ।
ਜੀ ਬਿਲਕੁਲ ਬਿਲਕੁਲ।
ਸੋ ਜੋ ਅਸੀਂ ਹੁਣ ਆ ਕੇ ਇਹ ਮਹਿਸੂਸ ਕੀਤਾ ਕਿ ਜਿਹੜੀ ਇੱਥੋਂ ਹੁਣ ਤੋਂ ਬਾਅਦ ਦੀ ਜ਼ਿੰਦਗੀ ਆ, ਉਹ ਥੋੜ੍ਹੀ ਜਿਹੀ ਅਸੀਂ ਸ਼ਾਂਤਮਈ ਇੱਕ ਸਕੂਨ ਨੂੰ ਮੁੱਖ ਰੱਖ ਕੇ ਗੁਜ਼ਾਰਨਾ ਚਾਹੁੰਦੇ ਸੀ, ਕਿਉਂਕਿ ਸਹੂਲਤਾਂ ਤੋਂ ਅਸੀਂ ਆਲਮੋਸਟ ਵਿਹਲੇ ਹੋ ਗਏ ਹਾਂ।
ਜੀ।
ਅਤੇ ਸਾਨੂੰ ਇੰਝ ਲੱਗਿਆ ਕਿ ਸਾਡੇ ਲਈ ਬੈਟਰ ਓਪਰਚੁਨਿਟੀ ਆ ਕਿ ਅਸੀਂ ਪੰਜਾਬ ਜਾਈਏ, ਪੰਜਾਬ 'ਚ ਕੁਛ ਸਿਰਜੀਏ।
ਜੀ। ਜੀ।
ਸੋ ਉਹ ਸਿਰਜਣਾ ਕੋਈ ਐਡਾ ਮਨ 'ਚ ਨਹੀਂ ਸੀਗਾ ਕਿ ਕੀ ਕਰਾਂਗੇ। ਅਕਾਲ ਪੁਰਖ ਦੀ ਬੜੀ ਕਿਰਪਾ ਹੋਈ ਹੈ ਕਿ ਸਾਂਝੇ ਘਰ ਵਰਗੀ ਇੱਕ ਜਗ੍ਹਾ ਬਣ ਗਈ ਹੈ।
ਜੀ।
ਅਤੇ ਸਾਂਝੇ ਇੱਥੇ ਦਾ ਫਰਕ ਕੀ ਆ ਕਿ ਅਸੀਂ ਇਸ ਦੀ ਕਨੈਕਟੀਵਿਟੀ ਨੂੰ ਜ਼ਰੂਰ ਮਿਸ ਕਰਦੇ ਸੀ।
ਜੀ।
ਕੈਨੇਡਾ ਦੇ ਵਿੱਚ ਸਿਸਟਮ ਹੈ, ਰਾਜ ਪ੍ਰਬੰਧ ਵਧੀਆ ਹੈ, ਕੰਮਕਾਰ ਦੀ ਵੈਲਿਊ ਹੈ, ਤੁਹਾਨੂੰ ਓਪਰਚੁਨਿਟੀਆਂ ਜ਼ਿਆਦਾ ਮਿਲਦੀਆਂ ਨੇ।
ਜੀ। ਜੀ।
ਉਹ ਉੱਥੇ ਉਸ ਦੇਸ਼ ਦੀਆਂ ਗੱਲਾਂ ਚੰਗੀਆਂ ਨੇ। ਅਤੇ ਸਾਡੇ ਦੇਸ਼ ਦੇ ਵਿੱਚ ਇੱਕ ਪਰਿਵਾਰਕ ਸਿਸਟਮ ਹੈ ਜਾਂ ਸਮਾਜਿਕ ਸਿਸਟਮ ਕਹਿ ਲਓ ਜਾਂ ਸਾਡਾ ਗੁਰੂ ਇਤਿਹਾਸ ਹੈ ਅਤੇ ਇੱਕ ਕਨੈਕਟੀਵਿਟੀ ਹੈ, ਇੱਕ ਲਾਈਫ ਸਟਾਈਲ ਦਾ ਡਿਫਰੈਂਸ ਹੈ।
ਬਿਲਕੁਲ। ਜੀ। ਜੀ ਜੀ ਬਿਲਕੁਲ।
ਅਸੀਂ ਇਸ ਲਾਈਫ ਸਟਾਈਲ ਨੂੰ ਬਿਲਕੁਲ ਮਿਸ ਕਰਦੇ ਸੀ। ਮੈਂ ਕਿ ਹਰ ਪੰਜਾਬੀ ਜਿਹੜਾ ਬਾਹਰ ਬੈਠਾ ਉਹ ਸਾਰੇ ਮਿਸ ਕਰਦੇ ਨੇ, ਤੁਸੀਂ ਵੇਖਦੇ ਹੀ ਹੋ।
ਬਿਲਕੁਲ ਬਿਲਕੁਲ ਜੀ। ਜੀ।
ਇਹੀ ਤਾਂ ਕਾਰਨ ਹੈ ਕਿ ਹਰ ਸਾਲ ਜਹਾਜ਼ਾਂ ਦੇ ਜਹਾਜ਼ ਭਰ ਕੇ ਅਸੀਂ ਇੱਥੇ ਆਉਂਦੇ ਹਾਂ।
ਜੀ।
ਜੇ ਹੁਣ ਸੁੱਖ ਸਹੂਲਤਾਂ ਸਾਰਾ ਕੁਝ ਦੇ ਸਕਦੀਆਂ ਹੁੰਦੀਆਂ ਤਾਂ ਅਸੀਂ ਮੁੜ ਕੇ ਹੀ ਨਾ ਕਦੇ ਆਈਏ।
ਬਿਲਕੁਲ ਬਿਲਕੁਲ ਜੀ।
ਇਹੀ ਤਾਂ ਕਾਰਨ ਸੀਗਾ ਅਤੇ ਉਹੀ ਕਾਰਨ ਫਿਰ ਸਾਡਾ ਫੈਸਲਾ ਲੈਣ ਦੇ ਵਿੱਚ ਵੀ ਬੇਸ ਬਣਿਆ ਕਿ ਜੇ ਅਸੀਂ ਇੱਥੇ ਆ ਕੇ ਇੰਜੋਏ ਕਰਦੇ ਹਾਂ, ਜਿਵੇਂ ਕਿ ਸਾਰੇ ਪੰਜਾਬੀ ਇੰਜੋਏ ਕਰਦੇ ਹਾਂ, ਵੀ ਕਿਉਂ ਨਾ ਆਪਾਂ ਆਪਣੀ ਜਿਹੜੀ ਹੁਣ ਤੋਂ ਬਾਅਦ ਦੀ ਜ਼ਿੰਦਗੀ ਆ ਉਹਦਾ ਜ਼ਿਆਦਾ ਸਮਾਂ ਆਪਾਂ ਇੱਥੇ ਗੁਜ਼ਾਰੀਏ।
ਜੀ। ਜੀ। ਜੀ।
ਸੋ ਇਹ ਕਾਰਨ ਬਿਲਕੁਲ ਤੁਸੀਂ ਸਹੀ ਹੋ, ਇਹ ਕਾਰਨ ਤਾਂ ਬਣਦਾ।
ਜੀ। ਆਪਾਂ ਭੈਣ ਜੀ ਹੁਣਾਂ ਕੋਲੋਂ ਪੁੱਛਾਂਗੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ, ਕਿਉਂਕਿ ਜਿੰਨਾ ਅਸੀਂ ਉਹਨਾਂ ਨੂੰ ਮੀਡੀਆ ਦੇ ਜ਼ਰੀਏ ਸੁਣਿਆ ਵੀ ਹੈ, ਲੰਮਾ ਸਮਾਂ ਉਹਨਾਂ ਨੇ ਆਪਣੇ ਹਮਸਫਰ ਦੇ ਨਾਲ ਉਸ ਧਰਤੀ ਤੇ ਗੁਜ਼ਾਰਿਆ, ਬੱਚਿਆਂ ਨੂੰ ਉਸ ਕਾਬਿਲ ਬਣਾਇਆ ਕਿ ਅੱਜ ਉਹ ਵੀ ਨੌਕਰੀਆਂ ਕਰ ਰਹੇ ਨੇ ਉੱਥੇ। ਪਰ ਇੱਕ ਹਮਸਫਰ ਦਾ ਫੈਸਲਾ ਬਹੁਤ ਬਹੁਤ ਅਹਿਮੀਅਤ ਰੱਖਦਾ ਹੈ। ਇੱਕ ਜਿਹੜਾ ਇਨਸਾਨ ਵਿਆਹਿਆ ਹੁੰਦਾ, ਉਹਦੀ ਜ਼ਿੰਦਗੀ ਦੇ ਵਿੱਚ ਹਮਸਫਰ ਦੀ ਹਾਂ ਦੀ ਹਾਂ, ਹਾਂ ਦੇ ਵਿੱਚ ਹਾਂ ਮਿਲ ਜਾਣੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਕਈ ਵਾਰੀ ਅਸੀਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਮਾਵਾਂ ਖਾਸ ਤੌਰ ਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਹੁੰਦੀਆਂ ਨੇ, ਤਾਂ ਉਹਨਾਂ ਬਾਰੇ ਪੁੱਛਦੇ ਹਾਂ ਕਿ ਬੱਚਿਆਂ ਦੇ ਭਵਿੱਖ ਨੂੰ ਤੁਸੀਂ ਇੱਥੇ ਸੁਰੱਖਿਅਤ ਮੰਨਦੇ ਹੋ ਕਿ ਉੱਥੇ ਸੁਰੱਖਿਅਤ ਹੈ?
ਬੱਚਿਆਂ ਦਾ ਭਵਿੱਖ, ਐਕਚੁਅਲੀ ਬੱਚੇ ਸਾਰੇ ਹੁਣ ਇੰਡੀਪੈਂਡੈਂਟ ਨੇ।
ਬਿਲਕੁਲ ਜੀ।
ਅੱਜ ਕੱਲ੍ਹ ਦੇ ਬੱਚੇ ਬਹੁਤ ਸਿਆਣੇ, ਇੰਟੈਲੀਜੈਂਟ ਨੇ, ਉਹ ਆਪਣੇ ਡਿਸੀਜਨ ਆਪ ਲੈਂਦੇ।
ਜੀ।
ਸਪੈਸ਼ਲੀ ਸਾਡੇ ਬੱਚੇ ਉੱਥੋਂ ਦੇ ਬੋਰਨ ਤੇ ਪੜ੍ਹ ਲਿਖ ਰਹੇ ਨੇ, ਬੇਟਾ ਪੜ੍ਹ ਗਿਆ, ਜੌਬ ਕਰਦਾ, ਸੋ ਉਹਨਾਂ ਦਾ ਆਪਣਾ ਡਿਸੀਜਨ ਆ।
ਜੀ। ਜੀ।
ਉਹਨਾਂ ਕੋਲ ਦੋਨੋਂ ਆਪਸ਼ਨ ਹੈਗੀਆਂ ਨੇ, ਜੇ ਉਹ ਕਦੇ ਪੰਜਾਬ ਆਉਣਾ ਚਾਹਣ, ਆ ਕੇ ਉਰੇ ਰਹਿ ਕੇ ਵੀ ਦੇਖ ਸਕਦੇ ਆ।
ਜੀ।
ਸਪੈਸ਼ਲੀ ਜਿਹੜੇ IT ਜੌਬਾਂ ਕਰਦੇ ਆ, ਉਹ ਵੀ ਆਪਸ਼ਨ ਲੈ ਸਕਦੇ ਆ।
ਜੀ। ਜੀ।
ਤੇ ਉਹਨਾਂ ਨੂੰ ਸੋ ਫਾਰ ਲੱਗਦਾ ਆ ਵੀ ਉੱਥੇ ਠੀਕ ਨੇ ਤੇ ਉਹ ਉਸ ਗੱਲ ਲਈ ਉੱਥੇ ਰਹਿ ਰਹੇ ਨੇ।
ਜੀ।
ਸਾਡੇ ਵੱਲੋਂ ਇਹ ਜ਼ਰੂਰ ਹੈਗਾ ਆ ਵੀ ਜੇ ਅਸੀਂ ਇੱਥੇ ਰਹਿੰਦੇ ਆ, ਉਹ ਇੱਥੇ ਆਉਣ, ਇੱਥੇ ਦਾ ਆ ਕੇ ਜਿਹੜਾ ਸਕੂਨ, ਸ਼ਾਂਤੀ, ਪੀਸ ਦੀ ਅਸੀਂ ਗੱਲ ਕਰਦੇ ਹਾਂ, ਚਾਹੇ ਉਹ 10 ਦਿਨ ਹੀ ਆਉਣ, ਉਹਦਾ ਆਨੰਦ ਮਾਣ ਸਕਣ।
ਜੀ। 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 ਜਿਹੜੀ ਅਸੀਂ ਗੱਲ ਆਮ ਦੇਖਦੇ ਹਾਂ ਮੀਡੀਆ ਦੇ ਵਿੱਚ ਜਾਂ ਵੈਸੇ ਵੀ ਅਸੀਂ ਸੁਣਦੇ ਹਾਂ ਕਿ ਜਿਹੜੇ ਉਹ ਦੇਸ਼ ਨੇ ਉਹ ਬੜੇ ਭੱਜ ਨੱਠ ਵਾਲੇ ਦੇਸ਼ ਨੇ, ਵੀ ਕੰਮ ਤੋਂ ਚੱਲਾਂ, ਕੰਮ ਤੇ ਆਇਆ, ਕੰਮ ਤੇ ਹੀ ਜਾਣਾ ਸਵੇਰ ਨੂੰ। ਕੀ ਜਿਹੜੀ ਇੱਥੋਂ ਦੀ ਜ਼ਿੰਦਗੀ ਹੈ, ਸਾਨੂੰ ਲੱਗਦਾ ਕਿ ਇੱਥੇ ਬੜਾ ਸਕੂਨ ਹੈ, ਸਾਡੇ ਦੁੱਖ ਸੁੱਖ ਵੰਡਾਉਣ ਵਾਲੇ ਲੋਕ ਸਾਡੇ ਨਾਲ ਹੁੰਦੇ ਆ, ਸਾਨੂੰ ਲੱਗਦਾ ਭਾਵੇਂ ਪਹਾੜ ਜਿੱਡਾ ਦੁੱਖ ਆ ਜਾਵੇ ਤਾਂ ਅਸੀਂ ਸਰ ਕਰ ਲਾਂਗੇ। ਕੋਈ ਹੈ?
ਹਾਂਜੀ, ਬਿਲਕੁਲ, ਇਹ ਲਾਈਫ ਸਟਾਈਲ ਟੋਟਲੀ ਡਿਫਰੈਂਟ ਆ।
ਜੀ।
ਦੋਨੇ ਮੁਲਕਾਂ ਦਾ ਲਾਈਫ ਸਟਾਈਲ ਡਿਫਰੈਂਟ ਆ। ਉੱਥੇ ਭੱਜ ਨੱਠ ਹੈਗੀ ਆ।
ਜੀ।
ਉੱਥੇ ਦੀ ਜ਼ਿੰਦਗੀ ਦੇ ਵਿੱਚ ਸਿਰਫ ਤੁਸੀਂ ਕੰਮ ਤੋਂ ਘਰ ਤੇ ਜਾਂ ਹੋਰ ਚੀਜ਼ਾਂ ਜੋ ਤੁਹਾਡੇ ਘਰ ਦੀਆਂ ਘਰੇਲੂ ਹੁੰਦੀਆਂ ਨੇ, ਵੀਕਐਂਡ ਤੇ ਤੁਸੀਂ ਗਰੋਸਰੀ ਕਰਨਾ, ਉਹੀ 4 ਘੰਟੇ ਲਾ ਦਿੰਦਾ ਆ।
ਜੀ।
ਉਹ ਚੀਜ਼ਾਂ ਇੱਥੇ ਦੇ ਲਾਈਫ ਸਟਾਈਲ ਦੇ ਵਿੱਚ ਨਹੀਂ ਹੈਗੀਆਂ।
ਜੀ।
ਸੋ ਜੇ ਇੱਥੇ ਕੋਈ ਕੰਮ ਵੀ ਕਰਦਾ, ਉਹ ਨਾਲ ਦੀ ਨਾਲ ਜ਼ਿੰਦਗੀ ਨੂੰ ਇੰਜੋਏ ਕਰਦਾ ਜਾਂਦਾ। ਜਿਵੇਂ ਉਹ ਬਾਜ਼ਾਰ ਗਿਆ, ਸਬਜ਼ੀ ਵਾਲੇ ਕੋਲ ਖੜ੍ਹ ਗਿਆ, ਉੱਥੇ ਦੋ ਗੱਲਾਂ ਮਾਰੀਆਂ, ਜਾਂਦੇ ਜਾਂਦੇ ਸਾਡੇ ਕੋਲ ਇੰਨੇ ਇਤਿਹਾਸਕ ਗੁਰਦੁਆਰੇ, ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਜੋ, ਡਿਫਰੈਂਟ ਥਾਵਾਂ 'ਤੇ ਜਾ ਸਕਦੇ ਹਾਂ।
ਜੀ ਜੀ ਜੀ। ਜੀ।
ਸੋ ਜ਼ਿੰਦਗੀ ਇੱਥੇ ਜ਼ਿਆਦਾ ਜਿਉਈ ਜਾ ਰਹੀ ਆ ਸਾਡੇ ਵੱਲੋਂ।
ਮਾਣ ਸਕਦੇ।
ਮੈਨੂੰ ਬਾਕੀਆਂ ਦਾ ਨਹੀਂ ਪਤਾ, ਪਰ ਮੈਂ ਆਪਣਾ ਦੱਸਦੀ ਹਾਂ ਕਿ ਅਸੀਂ ਜ਼ਰੂਰ ਸਵੇਰ ਤੋਂ ਉੱਠ ਕੇ ਚਾਹ ਵੀ ਪੀਂਦੇ ਹਾਂ, ਟਾਈਮ ਲਾਉਂਦੇ ਹਾਂ।
ਜੀ ਜੀ। ਜੀ ਜੀ ਜੀ।
ਈਵਨ ਅਸੀਂ ਹਲੇ ਵੀ ਕੰਮ ਕਰਦੇ ਹਾਂ, ਹੱਥੀਂ ਗਾਰਡਨਿੰਗ ਕਰਦੇ ਹਾਂ, ਸਫਾਈ ਕਰਦੇ ਹਾਂ, ਪਰ ਅਸੀਂ ਉਹ ਟਾਈਮ ਬਿਲਕੁਲ ਕੈਨੇਡਾ ਵਾਂਗ ਬਣਾਇਆ ਹੋਇਆ।
ਜੀ ਬਿਲਕੁਲ।
ਪਰ ਫਿਰ ਵੀ ਜਦ ਨਾਲ ਅਸੀਂ ਚਾਰ ਜਣਿਆਂ ਦੇ ਕੰਮ ਕਰਦੇ ਹਾਂ, ਉਹਦੇ ਵਿੱਚ ਹਾਸਾ ਠੱਠਾ ਮਜ਼ਾਕ ਹੁੰਦਾ ਤੇ ਕੰਮ ਹੁੰਦਾ, ਪਰ ਉੱਥੇ ਦੀ ਲਾਈਫ ਦੇ ਵਿੱਚ ਇਹ ਚੀਜ਼ਾਂ ਮਿਸਿੰਗ ਹੈਗੀਆਂ ਨੇ।
ਜੀ ਬਿਲਕੁਲ। ਇੱਕ ਅਸੀਂ ਆਮ ਵੀਡੀਓਜ਼ ਦੇਖਦੇ ਹਾਂ ਬਾਹਰਲੀਆਂ, ਕੈਨੇਡਾ ਦੀਆਂ, ਅਮਰੀਕਾ ਦੀਆਂ, ਕਿ ਉੱਥੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਵੀ ਉਹਨਾਂ ਦੀ ਜਿਹੜੀ ਹਾਲਤ ਆ, ਭਾਵੇਂ ਕਿ ਉੱਥੇ ਹਰ ਇੱਕ ਸੁੱਖ ਸੁਵਿਧਾ ਹੈ, ਪਰ ਫਿਰ ਵੀ ਜਿਹੜੇ ਇੱਕ ਉਹ ਆਮ ਹੀ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਬਜ਼ੁਰਗ ਪਾਰਕਾਂ ਦੇ ਵਿੱਚ ਬੈਠੇ ਆ, ਜਦੋਂ ਕੋਈ ਉਹਨਾਂ ਨੂੰ, ਜਿਵੇਂ ਆਪਾਂ ਇੰਟਰਵਿਊ ਕਰ ਰਹੇ ਆ, ਉਹ ਕੋਈ ਇੰਟਰਵਿਊ ਕਰਦਾ ਤਾਂ ਉਹ ਅੱਖਾਂ ਭਰ ਆਉਂਦੇ ਨੇ ਪੰਜਾਬ ਦੇ ਨਾਲ। ਕੀ ਉਹ ਆਮ ਗੱਲਾਂ ਨੇ ਉੱਥੇ ਜੀ ਬਜ਼ੁਰਗਾਂ ਲਈ?
ਹਾਂਜੀ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ। ਐਕਚੁਅਲੀ ਮੇਰਾ ਪ੍ਰੋਫੈਸ਼ਨ ਹੀ ਇਹ ਸੀਗਾ, ਮੈਂ ਪਿਛਲੇ 20 ਸਾਲਾਂ ਤੋਂ ਨਰਸਿੰਗ ਡਿਪਾਰਟਮੈਂਟ 'ਚ ਹੈਗੀ ਹਾਂ ਤੇ ਹੁਣ ਮੈਂ ਓਲਡ ਏਜ ਹੋਮ 'ਚ ਪਿਛਲੇ 20 ਸਾਲਾਂ ਤੋਂ, 18-19 ਸਾਲਾਂ ਤੋਂ ਕੰਮ ਕਰਦੀ ਹਾਂ ਤੇ ਬਜ਼ੁਰਗਾਂ ਦੇ ਨਾਲ ਮੇਰਾ ਬਹੁਤ ਵਾਹ ਵਾਸਤਾ।
ਜੀ। ਜੀ। ਓਕੇ। ਜੀ।
ਪਾਰਕਾਂ ਵਾਲੇ ਬਜ਼ੁਰਗ ਜ਼ਰੂਰ ਉਹ ਤਾਂ ਮਿਸ ਕਰਦੇ ਆ, ਪਰ ਉਹ ਫਿਰ ਵੀ ਇੱਕ ਫਰੀਡਮ ਦੇ ਵਿੱਚ ਹੁੰਦੇ ਆ ਕਿ ਬਾਹਰ ਘੁੰਮਣ ਆਉਂਦੇ ਆ, ਸ਼ਾਮ ਨੂੰ ਘਰੇ ਬੱਚਿਆਂ 'ਚ ਜਾਂਦੇ ਆ।
ਜੀ।
ਪਰ ਇੱਕ ਸਟੇਜ ਇਹ ਵੀ ਆਉਂਦੀ ਹੈ ਜਦ ਬਜ਼ੁਰਗਾਂ ਨੂੰ ਨਰਸਿੰਗ ਹੋਮ 'ਚ ਜਾਣਾ ਪੈਂਦਾ, ਬਿਰਧ ਆਸ਼ਰਮ 'ਚ ਜਾਣਾ ਪੈਂਦਾ, ਤਾਂ ਉਹ ਬਹੁਤ ਡਿਪਰੈਸ਼ਨ 'ਚ, ਐਂਜ਼ਾਈਟੀ 'ਚ ਜਾਂਦੇ ਨੇ।
ਜੀ। ਜੀ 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 ਜੀ।
ਅਸਲ 'ਚ ਜਦ ਉਹਨਾਂ ਦੀਆਂ ਅੱਖਾਂ ਭਰਦੀਆਂ, ਉਹ ਨਹੀਂ ਦੇਖੀਆਂ ਜਾਂਦੀਆਂ, ਕਿਉਂਕਿ ਕਈ ਵਾਰ ਉੱਥੇ ਦੇ ਵਰਕ ਦੇ ਇੱਦਾਂ ਇਨਵਾਇਰਮੈਂਟ ਕਰਕੇ ਕਈ ਵਾਰ ਉਹਨਾਂ ਦੇ ਬੱਚੇ ਮਿਲਣ ਵੀ ਨਹੀਂ ਆਉਂਦੇ, ਮਹੀਨਾ ਮਹੀਨਾ ਨਹੀਂ ਆ ਸਕਦੇ, ਨਹੀਂ ਆਉਂਦੇ ਕਹਿਣਾ ਸ਼ਾਇਦ ਗਲਤ ਆ, ਨਹੀਂ ਆ ਸਕਦੇ, ਮਜਬੂਰੀਆਂ ਨੇ।
ਜੀ ਜੀ, ਨਹੀਂ ਹੋ ਸਕਦਾ ਜੀ।
ਸੋ ਇਹ ਜ਼ਰੂਰ ਹੈਗਾ ਆ ਵੀ ਬਜ਼ੁਰਗਾਂ ਦੇ ਵਿੱਚ ਉੱਥੇ ਇਕੱਲਾਪਣ ਆਉਂਦਾ ਆ, ਕਿਉਂਕਿ ਉਹ ਉੱਥੇ ਦਾ ਲਾਈਫ ਸਟਾਈਲ ਆ, ਮਜਬੂਰੀਆਂ ਨੇ।
ਜੀ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਮੈਨੂੰ ਇਹ ਗੱਲ ਕਹਿ ਲੈਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਅੱਜ ਹਾਂ ਜਾਣਾ ਚਾਹੀਦਾ। ਮੈਂ ਵੀ ਇਸ ਗੱਲ ਦੇ ਹੱਕ ਦੇ ਵਿੱਚ ਹਾਂ ਕਿ ਜਾਣਾ ਚਾਹੀਦਾ ਕਮਾਉਣ ਵਾਸਤੇ, ਜਿਵੇਂ ਤੁਸੀਂ ਗਏ ਹੋ ਘਰ ਦੀ ਗਰੀਬੀ ਕੱਢਣ ਵਾਸਤੇ ਜਾਂ ਆਪਣੀਆਂ ਮਜਬੂਰੀਆਂ ਵਾਸਤੇ ਜਾਣਾ ਚਾਹੀਦਾ। ਕਿ ਬੱਚਿਆਂ ਨੂੰ ਉੱਥੇ, ਜਿਵੇਂ ਤੁਸੀਂ ਆਏ ਹੋ ਸਾਰਾ ਕੁਝ ਕੰਮ ਕਰਕੇ, ਆਪਣੀ ਜ਼ਿੰਦਗੀ ਨੂੰ ਸਟੇਬਲ ਕਰਕੇ, ਸਭ ਕੁਝ ਬਣਾ ਕੇ, ਕੀ ਤੁਹਾਨੂੰ ਲੱਗਦਾ ਕਿ ਬੱਚਿਆਂ ਨੂੰ ਆਪਣੇ ਮਾਪਿਆਂ ਦੇ ਕੋਲ ਆ ਜਾਣਾ ਚਾਹੀਦਾ?
ਦੇਖੋ, ਇਹ ਡਿਸੀਜਨ ਹਰ ਇੱਕ ਦਾ ਪਰਸਨਲ ਆ, ਜਿਹਨੂੰ ਅੰਦਰੋਂ ਜਿੰਨੀ ਖਿੱਚ ਪਊਗੀ ਉਹ ਜ਼ਰੂਰ ਆਊਗਾ।
ਜੀ ਜੀ ਬਿਲਕੁਲ।
ਪਰ ਹਾਂ, ਜੇ ਮੈਂ ਕਹਾਂ ਅਸੀਂ ਉੱਥੇ ਦੀ ਲਾਈਫ ਦੇਖ ਲਈ ਹੈ, ਕਮਾਉਣ ਵਾਲੀ ਉਮਰ ਉੱਥੇ ਬਹੁਤ ਵਧੀਆ, ਤੇ ਜੇ ਪਿੱਛੇ ਵਾਲੀ ਉਮਰ 'ਚ ਇੱਥੇ ਆ ਜਾਓ ਤਾਂ ਤੁਸੀਂ ਦੋਨਾਂ ਥਾਵਾਂ ਦਾ ਬਹੁਤ ਬਹੁਤ ਫਾਇਦਾ ਲੈ ਸਕਦੇ ਹੋ, ਜਿਹੜਾ ਕਹਿੰਦੇ ਆ ਸਦਉਪਯੋਗ ਕਰ ਸਕਦੇ ਹੋ।
ਜੀ ਜੀ ਜੀ
ਕਮਾਉਣ ਵਾਲੀ ਉਮਰ 'ਚ ਉੱਥੇ ਜਾਓ, ਕਮਾਓ, ਖੂਬ ਕਮਾਓ, ਤੇ ਜਿਹੜੀ ਆ 50 55 ਤੋਂ ਬਾਅਦ ਜਦ ਵੀ ਤੁਹਾਡਾ ਡਿਸੀਜਨ ਬਣਦਾ ਹੈ, ਜੇ ਵਾਪਸ ਆ ਜਾਓ, ਕਿਉਂਕਿ ਉੱਥੋਂ ਸਿੱਖੀਆਂ ਹੋਈਆਂ ਚੀਜ਼ਾਂ ਇੱਥੇ ਲਿਆ ਕੇ ਦੋਨਾਂ ਥਾਵਾਂ ਦਾ ਤੁਸੀਂ ਮੇਲ ਕਰਵਾ ਸਕਦੇ ਹੋ, ਬਹੁਤ ਸੋਹਣਾ ਮੇਲ ਕਰਵਾ ਸਕਦੇ
ਜੀ ਬਿਲਕੁਲ ਜੀ, ਕੰਬੀਨੇਸ਼ਨ ਜੀ ਜੀ। ਜਾਣਦੇ ਹਾਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਉੱਥੇ ਮਿਹਨਤ ਵੀ ਕੀਤੀ ਹੈ, ਭਾਜੀ ਉਹਨਾਂ ਨੇ ਵੀ ਕੀਤੀ ਹੈ, ਭੈਣ ਜੀ ਨੇ ਵੀ ਕੀਤੀ ਹੈ। ਤੇ ਉੱਥੇ ਜਿੱਦਾਂ ਦਾ ਉੱਥੇ ਲਾਈਫ ਸਟਾਈਲ ਹੈ, ਬੜਾ ਮਤਲਬ ਕਹਿ ਲਓ ਕਿ ਰਾਜੇ ਮਹਾਰਾਜਾ ਵਾਲਾ, ਜਿਵੇਂ ਅਸੀਂ ਅੱਜ ਦੇਖਦੇ ਹਾਂ ਇੱਥੇ ਮਹਿਲ ਸਾਡੇ ਰਾਜੇ ਮਹਾਰਾਜਿਆਂ ਦੇ ਆ, ਤਾਂ ਉੱਥੇ ਮੈਨੂੰ ਲੱਗਦਾ ਤੁਹਾਡੇ ਘਰ ਵੀ ਭਾਜੀ ਇਦਾਂ ਦੇ ਹੋਣਗੇ।
ਬਿਲਕੁਲ।
ਤੇ ਇਹ ਡਿਸੀਜਨ ਕਿਵੇਂ ਆ ਵੀ ਇੱਕ ਕਮਰੇ ਦੀ ਜ਼ਿੰਦਗੀ ਕੱਟਣ ਵਾਲਾ ਡਿਸੀਜਨ ਕਿਵੇਂ ਲਿਆ?
ਇਹ ਨਾ ਤੁਸੀਂ ਇਹ ਕਹਿ ਲਓ ਵੀ ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀ ਕਿ ਭੋਜਨ ਜਿੰਨਾ ਮਰਜ਼ੀ ਵਧੀਆ ਹੋਵੇ, ਜਦੋਂ ਤੁਸੀਂ ਰੱਜ ਜਾਂਦੇ ਹੋ ਤਾਂ ਫਿਰ ਤੁਹਾਨੂੰ ਇਹ ਥੋੜ੍ਹੀ ਵੀ ਸਦਾ ਖਾਈ ਜਾਓਗੇ।
ਜੀ ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਚੀਜ਼ ਨੂੰ ਜਦੋਂ ਅਸੀਂ ਜਿਉਂ ਲਿਆ, ਉਹ ਤੋਂ ਮੁਕਤ ਹੋ ਗਏ ਤੇ ਹੁਣ ਮਹਿਸੂਸ ਨਹੀਂ ਹੁੰਦਾ ਕਿ ਕੁਝ ਵੱਡਾ ਹੋਵੇ।
ਮੈਨੂੰ ਲੱਗਦਾ ਇਹ ਕਿਰਪਾ ਹੀ ਆ ਜੀ ਤੁਹਾਡੇ ਤੇ ਵੀ, ਨਹੀਂ ਤਾਂ ਉਹ ਜਿਹੜੀ ਭੁੱਖ ਕਹਿੰਦੇ ਉਹ ਗੁਰਬਾਣੀ ਚ ਤਾਂ ਕਹਿੰਦੇ ਨੇ ਤ੍ਰਿਸ਼ਨਾ ਵਿਰਲੇ ਹੈਗੀ ਬੁਝੀ ਰੇ, ਬੜਾ ਔਖਾ ਹੋ ਜਾਂਦਾ।
ਬਿਲਕੁਲ, ਤੁਸੀਂ ਇਹ ਕੁਝ ਵੀ ਕਹਿ ਲਓ ਇਹਨੂੰ, ਸਾਡੀ ਆਪਣੀ ਤਾਂ ਇੰਨੀ ਕਿਹਾ ਜੀ ਕਿ ਸਾਨੂੰ ਹੁਣ ਨਾ ਲੋੜ ਨਹੀਂ ਮਹਿਸੂਸ, ਬਲਕਿ ਮੈਂ ਤਾਂ ਇਹ ਕਹੂੰਗਾ ਅਸੀਂ ਪੰਜਾਬ 'ਚ ਜੇ ਆਏ ਹਾਂ, ਅਸੀਂ ਇਸ ਤਰ੍ਹਾਂ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀਆਂ ਨੇ ਆਪਣੀ ਅਸਲੀਅਤ ਛੱਡਤੀ।
ਜੀ ਜੀ ਬਿਲਕੁਲ ਜੀ, ਹਾਂਜੀ
ਅਸੀਂ ਇੱਥੋਂ ਹੀ ਆਮ ਘਰਾਂ ਦੇ ਬੱਚੇ ਹਾਂ। ਕਿਵੇਂ ਅਸੀਂ ਪਿਛਲੇ 25-30 ਸਾਲ ਜਿਹੜਾ ਪੰਜਾਬ ਨੇ ਸੰਤਾਪ ਭੋਗਿਆ, ਫਾਈਨੈਂਸ਼ੀਅਲੀ ਕ੍ਰਾਈਸਿਸ ਆਏ ਨੇ, ਸਾਡੀਆਂ ਆਦਤਾਂ ਵਿਗੜੀਆਂ ਨੇ, ਵੱਡੇ ਵੱਡੇ ਮੈਰਿਜ ਪੈਲਸ ਕਲਚਰ, ਇਹ ਸਾਡੀਆਂ ਲੋੜਾਂ ਥੋੜ੍ਹੀ ਨੇ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ,
ਇਹ ਕੋਈ ਸਾਡਾ ਸੱਭਿਆਚਾਰ ਆ ਜਾਂ ਸਾਡਾ ਇਤਿਹਾਸ ਸਿਖਾਉਂਦਾ ਆ?
ਕੁਛ ਵੀ ਨਹੀਂ
ਸਾਡੀਆਂ ਵਿਗੜੀਆਂ ਹੋਈਆਂ ਆਦਤਾਂ ਨੇ ਇਹ।
ਜੀ
ਹੁਣ ਉਲਟਾ ਹੋ ਗਿਆ ਅਸਲ ਵਿੱਚ ਕਿ ਮੈਂ ਤਾਂ ਇਹ ਕਹੂੰਗਾ ਜੋ ਅਸੀਂ ਜਿਉ ਰਹੇ ਹਾਂ ਕੋਈ ਸਪੈਸ਼ਲ ਥੋੜ੍ਹੀ ਹੈ, ਸਾਨੂੰ ਜਿਉਣਾ ਹੀ ਇੱਦਾਂ ਚਾਹੀਦਾ।
ਬਿਲਕੁਲ ਜੀ, ਬਿਲਕੁਲ, ਸਵਾਲ ਹੀ ਗਲਤ ਹੈ ਮੇਰਾ।
ਪਰ ਉਹ ਜ਼ਿਆਦਾਤਰ ਲੋਕ ਨਾ ਜਿਉਂਦੇ ਕਿ ਇਹ ਚੀਜ਼ ਸਪੈਸ਼ਲ ਬਣ ਗਈ।
ਬਿਲਕੁਲ ਜੀ।
ਹਾਲਾਂਕਿ ਤਾਂ ਸਾਨੂੰ ਸਾਦਾ ਹੀ ਜਿਉਣਾ ਚਾਹੀਦਾ, ਸਾਡੇ ਗੁਰੂ ਸਾਹਿਬ ਨੇ ਵੀ ਸਿਖਾਇਆ ਤੇ ਸਾਡਾ ਵਿਰਸਾ ਵੀ ਸਿਖਾਉਂਦਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਜਿਹੜਾ ਇੱਥੇ ਰਹਿਣ ਦਾ ਗੱਲ, ਸਾਨੂੰ ਔਖ ਵੀ ਨਹੀਂ ਮਹਿਸੂਸ ਹੁੰਦੀ ਕਦੇ, ਸਾਨੂੰ ਸਾਡੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ ਬੜੇ ਵਕਤ, ਕਿਉਂਕਿ ਸਾਡੀ ਜਿਹੜੀ ਜ਼ਿਆਦਾ ਵੱਡੀ ਲੋੜ ਹੈ ਉਹ ਇਸ ਵੇਲੇ ਕਨੈਕਟੀਵਿਟੀ ਦੀ ਆ।
ਬਿਲਕੁਲ ਜੀ। ਲੋੜ ਵੀ ਨਹੀਂ ਹੈ।
ਚਲੋ ਤੁਸੀਂ ਵੀ ਆਏ ਹੋ ਹੁਣ, ਜਿਵੇਂ ਮੀਡੀਆ ਵਾਲੇ ਬੰਦੇ ਵੀ ਆ, ਅਸੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਜੋ ਹੈਗੇ ਹਾਂ ਅਸੀਂ ਉਹੀ ਰਹੀਏ, ਦਿਖਾਉਣ ਨਾਲ ਅਸੀਂ ਵੱਡੇ ਨਹੀਂ ਬਣ ਜਾਣਾ।
ਜੀ ਜੀ ਜੀ। ਬਿਲਕੁਲ
ਸਭ ਨੂੰ ਸਭ ਦੀ ਅਸਲੀਅਤ ਦਾ ਪਤਾ ਹੈ।
ਜੀ।
ਸੋ ਸਾਵੇਂ ਲੋਕਾਂ ਤੋਂ ਅਸੀਂ ਜ਼ਿਆਦਾ ਗੱਲਾਂ ਕਰਵਾਉਂਦੇ ਹਾਂ ਜਦੋਂ ਵੱਡੀ ਵੱਡੀ ਗੱਲਾਂ ਮਾਰਦੇ ਹਾਂ, ਤੇ ਜਦੋਂ ਅਸੀਂ ਜੋ ਹੈਗੇ ਉਹੀ ਰਹਾਂਗੇ ਤੇ ਸਾਡੀ ਕੀ ਗੱਲ ਕਰੂ ਕੋਈ।
ਬਿਲਕੁਲ ਜੀ। ਜੀ।
ਤੇ ਸਾਨੂੰ ਇੰਨਾ ਕੁ ਲੱਗਦਾ ਕਿ ਕਮ ਸੇ ਕਮ ਅਸੀਂ ਆਪਣੇ ਆਪ ਦੀ ਨਿਗਾਹ 'ਚ ਝੂਠੇ ਨਹੀਂ ਪੈਂਦੇ, ਕਿਉਂਕਿ ਅਸੀਂ ਆਪਣੇ ਆਪ ਨਾਲ ਹਮੇਸ਼ਾ ਰਹਿਣਾ।
ਬਿਲਕੁਲ ਜੀ। ਜੀ।
ਇਹ ਮੈਂ ਸਪਿਰਚੁਅਲ ਵੇ ਤੁਹਾਨੂੰ ਗੱਲ ਦੱਸਾਂ ਕਿ ਸਾਨੂੰ ਲੋਕਾਂ ਦੀ ਨਿਗਾਹ ਦੇ ਵਿੱਚ ਉੱਚੇ ਹੋਣ ਦਾ ਕੋਈ ਸ਼ੌਕ ਨਹੀਂ, ਸਾਨੂੰ ਫਿਕਰ ਹੈ ਕਿ ਅਸੀਂ ਆਪਣੇ ਆਪ ਦੀ ਨਿਗਾਹ 'ਚ ਨਾ ਗਿਰ ਜਾਈਏ ਕਿਤੇ।
ਸਹੀ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂ, ਇਹ ਵੀ।
ਸੋ ਇਸ ਕਰਕੇ ਸਾਨੂੰ ਇੰਝ ਲੱਗਦਾ ਕਿ ਜੋ ਅਸੀਂ ਆਮ ਮਿਹਨਤਕਸ਼ ਲੋਕ ਹੈ, ਮਿਹਨਤਾਂ ਹੀ ਕਰਕੇ ਆਏ ਹਾਂ, ਧਨ ਜ਼ਰੂਰ ਕਮਾਇਆ, ਪਰ ਧਨ ਨੂੰ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ, ਇਹ ਅਯਾਸ਼ੀਆਂ 'ਤੇ ਨਹੀਂ ਖਰਚਣਾ ਚਾਹੁੰਦੇ।
ਜੀ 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 ਜੀ। ਜੀ ਜੀ।
ਅਸੀਂ ਸਾਂਝੇ ਘਰ ਬਣਾਇਆ, ਸਾਂਝੇ ਘਰ 'ਚ ਵੀ ਅਸੀਂ ਇਹ ਕਲਚਰ ਕ੍ਰੀਏਟ ਕੀਤਾ। ਅਸੀਂ ਮਹਿਮਾਨ ਨਵਾਜੀ 'ਤੇ ਬਹੁਤੀ ਤਵੱਜੋ ਨਹੀਂ ਦਿੰਦੇ।
ਜੀ ਜੀ। ਬਿਲਕੁਲ।
ਅਸੀਂ ਆਇਆਂ ਨੂੰ ਵੀ ਟੋਕ ਦਿੰਦੇ ਹਾਂ ਕਿ ਇਹ ਨਾ ਨਾ ਕਹੋ ਕਿ ਕੁਰਸੀ ਲਿਆਓ, ਆਪ ਕਿਉਂ ਨਹੀਂ ਚੱਕਦਾ।
ਬਿਲਕੁਲ ਜੀ।
ਅਸੀਂ ਨੋਟ ਕਰਦੇ ਕਿ ਪੰਜਾਬੀਆਂ ਦੀ ਆਦਤਾਂ ਖਰਾਬ ਹੋ ਚੁੱਕੀਆਂ ਨੇ। ਸੋ ਮੈਂ ਇਹ ਕਹੂੰਗਾ ਕਿ ਜਿਹੜਾ ਕੁਛ ਅਸੀਂ ਜਿਉ ਰਹੇ ਹਾਂ ਇਹ ਨੋਰਮਲ ਹੈ।
ਬਿਲਕੁਲ ਜੀ।
ਸਵਾਲ ਲੋਕਾਂ ਨੂੰ ਕਰੋ ਕਿ ਉਹ ਪੁੱਠੀਆਂ ਆਦਤਾਂ 'ਚ ਕਿਉਂ ਪਾਏ ਨੇ, ਜਿਹੜੇ ਮਹਿਲ ਉਹਨਾਂ ਨੇ ਕਿਉਂ ਪਾਏ ਨੇ, ਉਹ ਆਪਣੀਆਂ ਸਿਹਤਾਂ ਕਿਉਂ ਖਰਾਬ ਕਰ ਰਹੇ ਨੇ, ਉਹ ਏਸੀਆਂ 'ਚ ਜ਼ਿਆਦਾ ਕਿਉਂ ਬਹਿੰਦੇ ਨੇ, ਉਹ ਉਹਨਾਂ ਨੂੰ ਸਵਾਲ ਕਰਨਾ ਬਣਦਾ।
ਬਿਲਕੁਲ ਜੀ।
ਮੈਨੂੰ ਲੱਗਦਾ ਤਾਂ ਨੋਰਮਲ ਹੈ।
ਬਿਲਕੁਲ ਜੀ। ਮੈਨੂੰ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਮੈਂ ਇਹਦੇ ਨਾਲ ਐਡ ਵੀ ਕਰਨਾ ਚਾਹੁੰਦੀ ਹਾਂ, ਅਸੀਂ ਇੱਕ ਕਮਰੇ ਵਾਲੇ ਘਰਾਂ ਚੋਂ ਹੀ ਗਏ ਹੋਏ ਹਾਂ।
ਮਾਫੀ ਚਾਹੁੰਦਾ ਜੀ। ਬਿਲਕੁਲ ਜੀ।
ਉਹੀ ਘਰ ਹੁੰਦੇ ਸੀ ਕਿ ਇੱਕ ਵੱਡੇ ਕਮਰੇ 'ਚ ਸਾਰੀ ਫੈਮਿਲੀ ਪੈਂਦੀ ਹੁੰਦੀ ਸੀ ਤੇ ਉਹਦੇ ਵਿੱਚ ਕਨੈਕਟੀਵਿਟੀ ਜ਼ਿਆਦਾ ਹੁੰਦੀ ਸੀ।
ਹਾਂਜੀ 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 ਹਾਂਜੀ। ਪਿਆਰ ਸੀ।
ਹੁਣ ਵੀ ਉਵੇਂ ਸਾਡੇ ਹੋ ਰਿਹਾ, ਰਾਤ ਨੂੰ ਕੋਈ ਗੈਸਟ ਆਇਆ, ਅਸੀਂ ਇਕੱਠੇ ਪਏ ਹੁੰਦੇ ਹਾਂ, ਗੱਲਾਂ ਕਰਦੇ ਸੌਂਦੇ ਹਾਂ ਤੇ ਗੱਲਾਂ ਕਰਦੇ ਉੱਠ ਖੜਦੇ ਹਾਂ।
ਹਾਂਜੀ। ਬਿਲਕੁਲ ਜੀ। ਅਸੀਂ ਜਦੋਂ ਆਏ ਆ, ਤੁਸੀਂ ਸ਼ਾਇਦ ਸ਼ਹਿਰ ਸੀਗੇ, ਤਾਂ ਅਸੀਂ ਉਹਨਾਂ ਨੂੰ ਮਿਲੇ ਤੋ ਲੱਗ ਹੀ ਰਿਹਾ ਸੀ ਪਿਆਰ ਝਲਕ ਰਿਹਾ ਸੀ। ਨਹੀਂ ਤਾਂ ਜਿਹੜੇ ਮੁਲਕਾਂ 'ਚ ਤੁਸੀਂ ਆਏ ਹੋ, ਮੈਨੂੰ ਲੱਗਦਾ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਉੱਥੇ ਟਾਈਮ ਨਹੀਂ ਕਿਸੇ ਕੋਲ, ਨਹੀਂ ਇੱਥੇ ਮੈਂ ਦੇਖ ਰਿਹਾ ਸਾਰੇ ਤੁਹਾਡੇ ਉਹ ਕਜ਼ਨ ਸੀਗੇ ਹਨਾ, ਤੇ ਬ੍ਰਦਰ ਵੀ, ਉਹ ਸਾਰੇ ਸਮਾਂ ਦੇ ਰਹੇ ਨੇ, ਸਾਰਾ ਸਮਾਂ ਦੇ ਰਹੇ ਨੇ।
ਹਾਂਜੀ, ਹਾਂ, ਹਾਂਜੀ।
ਦੇਖੋ
ਤੇ ਦੂਸਰੀ ਗੱਲ, ਅਸੀਂ ਚੁੱਲ੍ਹਾ ਵੀ ਬਣਾਇਆ, ਅਸੀਂ ਬੈਕ ਉੱਥੇ ਹੀ ਜਾਣਾ ਚਾਹੁੰਦੇ ਹਾਂ ਵੀ ਅਸੀਂ ਚੁੱਲ੍ਹੇ ਤੇ ਜਿਵੇਂ ਪਹਿਲਾਂ ਹੁੰਦਾ ਸੀ ਕਿ ਉੱਥੇ ਰੋਟੀ ਬਣਾਈਏ, ਕੋਲ ਹੀ ਬੈਠ ਕੇ ਬਾਕੀ ਖਾਣ, ਨਾ ਕਿ ਕੋਈ ਸਰਵ ਕਰਨ ਜਾਵੇ ਕਿਸੇ ਨੂੰ ਟੇਬਲ ਤੇ।
ਹਾਂਜੀ। ਹਾਂ ਜੀ, ਚੌਂਕੇ 'ਚ। ਹਾਂਜੀ।
ਸੋ ਅਸੀਂ ਤਾਂ ਬੈਕ ਉਸੇ ਆਪਣੀ ਅਸਲੀਅਤ ਤੇ ਜਾ ਰਹੇ ਹਾਂ, ਕਿਉਂਕਿ ਬਾਹਰ ਤਾਂ ਇਹ ਨਹੀਂ ਸੀ ਹੋ ਸਕਦਾ, ਪਰ ਇੱਥੇ ਪੋਸੀਬਲ ਹੈ, ਸੋ ਉਹ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ। ਵਧੀਆ ਜੀ। ਬਿਲਕੁਲ ਜੀ, ਬਿਲਕੁਲ
ਅਸੀਂ ਨਾ ਹੁਣੇ ਹੀ ਹੁਣ ਵਿਰਾਸਤੀ ਮੇਲਾ, ਵਿਰਾਸਤੀ ਖੇਡਾਂ ਦਾ ਮੇਲਾ ਕਰਾਇਆ।
ਜੀ।
ਮੇਰੇ ਖਿਆਲ 'ਚ ਪੰਜਾਬ 'ਚ ਉਹ ਮੈਨੂੰ ਇਹ ਪਤਾ ਲੱਗਿਆ ਵੀ ਕਿਸੇ ਨੇ ਕਰਵਾਇਆ ਨਹੀਂ ਪਹਿਲਾਂ।
ਜੀ।
ਮੈਂ ਉਹਨਾਂ ਨੂੰ ਆਖਿਆ ਵੀ ਅਸੀਂ ਪੁਰਾਣੇ ਜ਼ਮਾਨੇ ਦੇ ਆ, ਗੱਲਾਂ ਕਰੀ ਜਾਂਦੇ ਹਾਂ, ਚੁੱਲ੍ਹੇ ਹੁੰਦੇ, ਕਿੱਡੀ ਕੁ ਵੱਡੀ ਪ੍ਰੋਬਲਮ, ਅੱਜ ਚੁੱਲ੍ਹੇ ਚੌਂਕੇ ਕਿਉਂ ਨਹੀਂ ਬਣ ਸਕਦੇ, ਅੱਜ ਕਿਉਂ ਨਹੀਂ ਬੈਠ ਸਕਦੇ?
ਕੁਛ ਵੀ ਨਹੀਂ ਜੀ।
ਜੇ ਅਸੀਂ ਕਹਿ ਰਹੇ ਹਾਂ ਕਿ ਉਹ ਜੀਵਨ ਸੌਖਾ ਸੀ, ਉਹ ਜੀਵਨ ਅੱਜ ਵੀ ਅਵੇਲੇਬਲ ਹੈ।
ਬਿਲਕੁਲ ਜੀ।
ਤੁਸੀਂ ਜਿਉਣਾ ਸ਼ੁਰੂ ਕਰੋ, ਆਪਾਂ ਲੋਕਾਂ ਦੀ ਗੱਲ ਕਿਉਂ ਕਰਨੀ ਹੈ?
ਬਿਲਕੁਲ ਜੀ।
ਤੇ ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ, ਸਾਨੂੰ ਤਾਂ ਕੋਈ ਮਾੜੇ ਲੋਕ ਨਹੀਂ ਮਿਲੇ।
ਬਿਲਕੁਲ ਜੀ।
ਜਿਹੜਾ ਵੀ ਬੰਦਾ ਗੱਲ ਕਰਦਾ ਵੀ ਲੋਕ ਬਹੁਤ ਮਾੜੇ ਹੋ ਗਏ, ਮੈਂ ਉਹਨਾਂ ਨੂੰ ਕਹਿੰਦਾ ਯਾਰ ਮੈਨੂੰ ਤਾਂ ਮਿਲਾ ਦਿਓ, ਮਾੜਾ ਕਿਹੜਾ?
ਬਿਲਕੁਲ ਜੀ।
ਸਾਨੂੰ ਤਾਂ ਬੜੇ ਖੂਬਸੂਰਤ ਲੋਕ ਮਿਲੇ ਨੇ, ਪਿਆਰ ਕਰਨ ਵਾਲੇ ਮਿਲੇ ਨੇ, ਸਤਿਕਾਰ ਕਰਨ ਵਾਲੇ ਮਿਲੇ ਨੇ।
ਬਿਲਕੁਲ।
ਤੇ ਸਾਨੂੰ ਜਿਹੜੀ ਅਸੀਂ ਇੱਥੇ ਆ ਕੇ ਗਰਾਊਂਡ 'ਤੇ ਰਹਿ ਕੇ ਅਸੀਂ ਕੰਮ ਕਰਦੇ ਹਾਂ, ਸਾਨੂੰ ਕਿਸੇ ਨੇ ਕੋਈ ਮਾੜਾ ਵਿਵਹਾਰ ਨਹੀਂ ਕੀਤਾ, ਬਲਕਿ ਰਿਸਪੈਕਟ ਦਿੱਤੀ ਹੈ।
ਬਿਲਕੁਲ ਜੀ। ਬਿਲਕੁਲ।
ਔਰ ਲੋਕਾਂ ਨੇ ਕਿਹਾ ਕਿ ਸਾਨੂੰ ਚੰਗਾ ਲੱਗਿਆ। ਮੈਂ ਤਾਂ ਇੱਥੇ ਜਦ ਮੇਰਾ ਖੇਤ ਖਾਲੀ ਸੀ ਪਹਿਲੇ 2-3 ਸਾਲ ਮੈਂ ਸਬਜ਼ੀ ਦੀ ਦੁਕਾਨ ਲਾ ਕੇ ਰੱਖੀ ਹੈ।
ਵਾਹ ਜੀ।
ਤੇ ਮੈਂ ਕਹਿ ਰਿਹਾ ਸੀ ਕਿ ਯਾਰ ਕਿਰਤ ਕਰਨੀ ਗੁਰੂ ਸਾਹਿਬ ਨੇ ਸਿਖਾਈ ਹੈ। ਗੁਰੂ ਨਾਨਕ ਦੀ ਇਹ ਗੱਲ ਕਹਿ ਕੇ ਥੋੜ੍ਹੀ ਅਸੀਂ ਵਿਹਲੇ ਹੋ ਜਾਂਗੇ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ, ਸਾਨੂੰ ਜਿਉਣਾ ਵੀ ਪਊ ਨਾ।
ਬਿਲਕੁਲ ਜੀ। ਬਿਲਕੁਲ ਜੀ।
ਤੇ ਅਸੀਂ ਜਿਉਂਦੇ ਹੀ ਨਹੀਂ ਹੈ, ਫਿਰ ਅਸੀਂ ਕਾਹਦੇ ਗੁਰੂ ਨਾਨਕ ਦੇ ਸਿੱਖ ਹਾਂ?
ਬਿਲਕੁਲ ਜੀ।
ਸੋ ਇਸ ਕਰਕੇ ਮੈਂ ਇਹ ਕਹੂੰਗਾ ਕਿ ਇਹ ਕੋਈ ਸਪੈਸ਼ਲ ਚੀਜ਼ ਨਹੀਂ, ਸਪੈਸ਼ਲ ਬਣ ਗਈ ਕਿਉਂਕਿ ਕਰਦਾ ਨਹੀਂ ਕੋਈ।
ਜੀ।
ਤਾਂ ਮੈਨੂੰ ਲੱਗਦਾ ਸਵਾਲ ਸਾਨੂੰ ਦੂਜੇ ਪਾਸੇ ਕਰਨਾ ਚਾਹੀਦਾ ਕਿ ਭਾਈ ਅਸੀਂ ਵਿਗੜੇ ਤਿਗੜੇ ਕਿਉਂ ਫਿਰਦੇ ਹਾਂ, ਅਸੀਂ ਕਿਉਂ ਔਖੇ ਹੁੰਦੇ ਹਾਂ?
ਬਿਲਕੁਲ ਜੀ। ਬਿਲਕੁਲ ਜੀ।
ਅਸੀਂ ਆਪਣੀ ਸਮਰੱਥਾ ਮੁਤਾਬਕ ਆਪਣੇ ਘਰ ਬਣਾਈਏ, ਅਸੀਂ ਸਮਰੱਥਾ ਮੁਤਾਬਕ ਕੱਪੜਾ ਲੀੜਾ ਲਈਏ, ਸਮਰੱਥਾ ਮੁਤਾਬਕ ਅਸੀਂ ਆਪਣੇ ਪ੍ਰੋਗਰਾਮ ਕਰੀਏ। ਅਸੀਂ ਬਿਲਕੁਲ ਸਾਦੇ ਪ੍ਰੋਗਰਾਮ ਕਰਦੇ ਹਾਂ।
ਬਿਲਕੁਲ ਸਹੀ ਹੈ।
ਸਾਡੇ 400 ਬੰਦਾ ਆ ਜਾਂਦਾ ਹੈ, ਕੋਈ ਰੌਲਾ ਰੱਪਾ ਨਹੀਂ ਪੈਂਦਾ। ਅਸੀਂ 50,000 ਰੁਪਈਏ 'ਚ 400 ਬੰਦੇ ਦਾ ਫੂਡ ਦਾ ਪ੍ਰਬੰਧ ਕਰ ਦਿੰਦੇ ਹਾਂ।
ਵਾਹ ਜੀ।
ਤੇ ਇਹੀ 400 ਬੰਦੇ ਨੂੰ ਤਾਂ ਲੋਕੀ ਲੱਖਾਂ ਲੱਖਾਂ, ਕਈ ਕਈ ਲੱਖ 'ਤੇ ਪਹੁੰਚ ਜਾਂਦੇ ਨੇ।
ਕਈ ਕਈ ਲੱਖ ਜੀ ਇੱਥੇ ਲੋਕ ਫਾਹਾ ਲੈ ਜਾਂਦੇ ਬਾਅਦ ਚ ਬੱਚਿਆਂ ਦੇ ਵਿਆਹ ਕਰਕੇ।
ਤੇ ਜੇ ਅਸੀਂ ਢਿੱਡ ਭਰ ਸਕਦੇ ਹਾਂ 50,000 ਰੁਪਈਏ ਨਾਲ 400 ਬੰਦੇ ਦਾ, ਤੇ ਉਹ ਕਿਉਂ ਨਹੀਂ ਭਰ ਸਕਦੇ? ਫਰਕ ਇਹ ਹੈ ਕਿ ਤੁਹਾਨੂੰ ਪਹਿਲ ਕਰਨੀ ਪਊਗੀ, ਕਿਸੇ ਹੋਰ ਦੀਆਂ ਗੱਲਾਂ ਕਰਕੇ ਖਹਿੜਾ ਨਹੀਂ ਛੱਡਣਾ।
ਬਿਲਕੁਲ ਜੀ।
ਜਿਹੜੀਆਂ ਗੱਲਾਂ ਮੈਂ ਹਮੇਸ਼ਾ ਇੱਥੇ ਅਕਸਰ ਲੋਕਾਂ ਨੂੰ ਕਹਿਣਾ ਹੁੰਦਾ ਕਿ ਯਾਰ ਦੂਜਿਆਂ ਦੀਆਂ ਗੱਲਾਂ ਕਿਉਂ ਕਰੀਏ, ਅਸੀਂ ਆਪਣੀ ਗੱਲ ਕਰੀਏ, ਅਸੀਂ ਕਿੱਥੇ ਗਲਤ ਹੈ।
ਬਿਲਕੁਲ ਜੀ।
ਗਲਤ ਉੱਥੇ ਸਾਡੀ ਇਹ ਰੋਜ਼ ਦੀ ਆਦਤ ਹੈ, ਅਸੀਂ ਰੋਜ਼ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ, ਇੱਕ ਦੂਜੇ ਦੇ ਮੂਹਰੇ ਕਬੂਲ ਕਰਦੇ ਹਾਂ ਕਿ ਅਸੀਂ ਕਿੱਥੇ ਕਮਜ਼ੋਰ ਹਾਂ ਜੀ, ਅਸੀਂ ਇਹ ਕਮਜ਼ੋਰੀ ਨੂੰ ਦੂਰ ਕਰਨਾ ਤੇ ਗੁਰੂ ਮਹਾਰਾਜ ਕਿਰਪਾ ਬਣਾਈ ਰੱਖੇ।
ਜੀ। ਜੀ। ਜੀ।
ਉਹ ਅਜੇ ਵੀ ਬੜੀਆਂ ਕਮੀਆਂ ਨੇ, ਹਾਲੇ ਵੀ ਬੜਾ ਕੁਛ ਹੈ ਜਿਹੜਾ ਹੋਰ ਸੁਧਾਰਾਂਗੇ।
ਬਿਲਕੁਲ।
ਇਹ ਤਾਂ ਛੋਟੀ ਜਿਹੀ ਗੱਲ ਹੈ, ਹੱਥੀਂ ਕਿਰਤ ਓਨੀ ਨਹੀਂ ਕਰ ਪਾ ਰਹੇ ਜਿੰਨੀ ਕਰਨੀ ਚਾਹੀਦੀ ਹੈ, ਕਰਾਂਗੇ ਅਜੇ ਹੋਰ ਵੀ ਕਰਾਂਗੇ।
ਬਿਲਕੁਲ ਜੀ। ਜੀ। ਬਿਲਕੁਲ ਜੀ, ਬਿਲਕੁਲ। ਜਿਹੜੀਆਂ ਚੀਜ਼ਾਂ ਅਸੀਂ ਆਮ, ਕਿਉਂਕਿ ਜਿਹੜਾ ਸਾਡਾ ਕੋਠੀਆਂ ਦਾ ਰਿਵਾਜ ਸੀ, ਮੈਂ ਮਾਫੀ ਚਾਹੁੰਦਾ ਭਾਜੀ ਹੁਣਾਂ ਤੋਂ ਇਸ ਗੱਲ ਤੋਂ, ਕਿਉਂਕਿ ਮੈਂ ਉਸ ਚੀਜ਼ ਨੂੰ ਥੋੜਾ ਜਿਹਾ ਇਹ ਮਹਿਸੂਸ ਕਰਦਾ ਕਿ ਜਿਹੜਾ ਸਾਡਾ ਕੋਠੀਆਂ ਦਾ ਰਿਵਾਜ ਸੀ, ਇਹ ਸਾਡੇ NRIs ਵੀਰਾਂ ਨੇ ਹੀ ਆ ਕੇ ਪਾਇਆ ਸੀਗਾ, ਕਿਉਂਕਿ ਪੈਸਾ ਆ ਗਿਆ ਥੋੜਾ ਜਿਹਾ ਤੇ ਲੋਕਾਂ ਨੇ ਉਦਾਂ ਦੇ ਕਾਰਨ ਨਾ ਜੀ ਸ਼ੁਰੂ।
NRI ਵੀਰਾਂ ਨੇ ਨਹੀਂ, ਬਿਲਕੁਲ ਬਿਲਕੁਲ ਜੀ, ਜੇ NRIਆਂ ਨੇ ਕੋਈ ਕਲੰਕ ਖੱਟਿਆ, ਹੁਣ ਅਸੀਂ ਕੋਈ ਨਾ ਕੋਈ ਚੰਗਾ ਕਰਕੇ ਉਹਨੂੰ ਧੋਈਏ ਵੀ।
ਅਸੀਂ ਤਾਂ ਹੀ ਆਏ ਜੀ, ਅਸੀਂ ਤਾਂ ਹੀ ਆਏ ਵੀ ਤੇ NRIਆਂ ਨੇ ਚਲੋ ਕਲੰਕ
ਨਹੀਂ, ਬਿਲਕੁਲ ਮੈਂ ਕਬੂਲਦਾ, ਤੁਹਾਡੀ ਗੱਲ ਸਹਿਮਤ ਵੀ ਹਾਂ। ਵਿਆਹਾਂ ਦੇ ਵਿੱਚ ਪੈਸੇ ਖਰਚਣ ਦਾ ਜਿਹੜਾ ਰਿਵਾਜ ਪਾਇਆ, ਉਹ ਵੀ NRIਆਂ ਨੇ ਪਾਇਆ, ਇਹ ਗੱਲ ਕਬੂਲਣੀ ਪੈਣੀ ਹੈ, ਕਿਉਂਕਿ ਚੰਦ ਦਿਨਾਂ ਲਈ ਆਉਣਾ, ਮਹੀਨੇ ਦੋ ਮਹੀਨੇ ਲਈ ਆਉਣਾ, ਇੱਥੋਂ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਖਰਾਬ ਕਰ ਜਾਂਦੇ ਸੀ ਲੋਕੀ ਵਿਚਾਰੇ ਟੇਢੇ ਮੇਢੇ ਧੜੱਕਾ ਨਾਲ ਵਾਪਸ ਗਏ।
ਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਉਹ $1 ਦੇ ਫਿਰ 80 85 ਬਣਦੇ ਸੀ।
ਤੇ ਜਿਹੜੀਆਂ ਗਲਾਂ 'ਚ ਕੰਠੀਆਂ ਪਾਈਆਂ, ਬਿਲਕੁਲ ਇਹ ਗੱਲ ਮੰਨਣੀ ਪਊਗੀ, ਮੈਂ ਵੀ ਇਹ ਗੱਲ ਮੰਨਦਾ ਕਿ NRIਆਂ ਨੇ ਪੰਜਾਬ ਦੇ ਕਲਚਰ ਨੂੰ ਖਰਾਬ ਕਰਨ 'ਚ ਬਹੁਤ ਵੱਡਾ ਯੋਗਦਾਨ ਪਾਇਆ।
ਜੀ ਜੀ। ਹਾਂਜੀ।
ਬਿਲਕੁਲ NRIਆਂ ਦਾ ਸਹਿਯੋਗ ਵੀ ਬਹੁਤ ਰਿਹਾ, ਪਰ ਜੋ ਜੋ ਵਿਆਹਾਂ ਦਾ ਕਲਚਰ ਤੇ ਕੋਠੀਆਂ ਦਾ ਕਲਚਰ, ਇਹ ਰੀਸੋ ਰੀਸ ਫਿਰ ਸਾਰੇ ਪੰਜਾਬੀਆਂ ਨੇ ਵੀ ਅਪਣਾ ਲਿਆ।
ਬਿਲਕੁਲ ਜੀ। ਜੀ ਬਿਲਕੁਲ ਜੀ,
ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਜ਼ਮੀਨਾਂ ਵਿਕ ਗਈਆਂ। ਪਰ ਬਿਲਕੁਲ ਇਹ ਮੈਂ ਕਬੂਲਦਾ ਜੀ, ਜਿਹਨੇ ਵੀ ਪਾਇਆ ਉਹ ਕਬੂਲੇ, ਗਲਤੀਆਂ ਸੀ।
ਬਿਲਕੁਲ ਬਿਲਕੁਲ
ਤੇ ਜਦੋਂ ਸਾਡੀਆਂ ਗਲਤੀਆਂ ਸੀ, ਉਹਨਾਂ ਨੂੰ ਗਲਤੀਆਂ ਨੂੰ ਕਬੂਲ ਲੈਂਦੇ ਹਾਂ, ਫਿਰ ਉਹ ਗਲਤੀਆਂ ਠੀਕ ਹੋ ਜਾਂਦੀਆਂ ਨੇ।
ਜੀ। ਪਿਛਲੇ ਕੁਝ ਇੱਕ ਦਹਾਕੇ ਤੋਂ ਜਿਹੜਾ ਆ ਉਹ NRIਆਂ ਨੇ ਇੰਨਾ ਸਹਿਯੋਗ ਵੀ ਕੀਤਾ ਕਿ ਪਿੰਡਾਂ ਦਾ ਨਰਕ ਕੱਢਣ ਵਿੱਚ ਬਹੁਤ ਜ਼ਿਆਦੀਆਂ ਅਸੀਂ ਵੀਡੀਓ ਵੀ ਦੇਖਦੇ ਹਾਂ ਵੀ ਉਹਨਾਂ ਨਰਕ ਕੱਢਣ ਵਿੱਚ ਵੀ ਬੜਾ ਪਾਣੀ ਨੂੰ, ਕੂੜੇ ਨੂੰ ਲੈ ਕੇ।
ਸਾਡੀ ਸਿਚੁਏਸ਼ਨ ਇਹ ਹੈ ਜੀ ਕਿ ਸਾਡੀ ਆਪਣੀ ਕੋਠੀ ਹੈ ਪਿੰਡ ਦੇ ਵਿੱਚ, ਸਾਡੇ ਰੈਸਟੋਰੈਂਟ ਦੇ EMPLOYEE ਉਹ ਕੋਠੀ 'ਚ ਰਹਿੰਦੇ ਨੇ, ਵਧੀਆ ਬੈੱਡਾਂ 'ਤੇ ਸੌਂਦੇ ਨੇ।
ਜੀ। ਵਾਹ ਜੀ
ਉਹਨਾਂ ਨੂੰ ਜਦੋਂ ਮੈਂ ਕਿਹਾ ਵੀ ਇਹ ਤੁਹਾਡੇ ਬੈੱਡ ਨੇ, ਉਹ ਵਿਚਾਰੇ ਡਰ ਗਏ, ਕਿਉਂਕਿ ਉਹਨਾਂ ਨੂੰ ਤਾਂ ਕਦੇ ਇਹੋ ਜਿਹੇ ਬੈੱਡ ਕਿਸੇ ਨੇ ਦਿੱਤੇ ਨਹੀਂ ਸੀ।
ਵਾਹ ਜੀ ਵਾਹ।
ਤੇ ਸਾਰੀਆਂ ਸਹੂਲਤਾਂ ਵਾਲੀ ਜਗ੍ਹਾ ਅਸੀਂ ਉਹਨਾਂ ਨੂੰ ਦਿੱਤੀ ਹੈ ਤੇ ਸਾਨੂੰ ਖੁਸ਼ੀ ਹੈ ਕਿ ਅਸੀਂ ਜਿਉਂ ਲਈ ਤੇ ਹੁਣ ਉਹ ਜਿਉਂ ਲੈਣ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਔਰ ਦੂਸਰੀ ਗੱਲ ਇਹ ਕਿ ਹੈ ਕਿ ਇਹ 'ਚ ਕੋਈ ਔਖਿਆਈ ਨਹੀਂ ਹੈ, ਔਖਿਆਈ ਸਾਡੇ ਅੰਦਰ ਹੈ।
ਜੀ, ਬਿਲਕੁਲ
ਜਦੋਂ ਅਸੀਂ ਅੰਦਰੋਂ ਇਹ ਸਾਰੇ ਕਾਸੇ ਨੂੰ ਸਕੂਨ ਲੱਭਣ ਲੱਗ ਜਾਂਦੇ ਤਾਂ ਸਕੂਨ ਲੱਭਣ ਲਈ ਸਾਨੂੰ ਆਪਣੀਆਂ ਆਦਤਾਂ ਚੇਂਜ ਕਰਨੀਆਂ ਪੈਣੀਆਂ ਨੇ।
ਬਿਲਕੁਲ ਜੀ,
ਅਸੀਂ ਵਿਗੜਿਆ ਬੰਦੇ ਦਾ ਸਕੂਨ ਕਿਵੇਂ ਹੋ ਜਾਊਗਾ?
ਹਾਂਜੀ
ਜਿਹਦੀਆਂ ਆਦਤਾਂ ਸਹੀ ਨਹੀਂ ਹੋਣਗੀਆਂ, ਉਹ ਸਕੂਨ ਕਿਵੇਂ ਹਾਸਲ ਕਰ ਲੂਗਾ?
ਬਿਲਕੁਲ ਜੀ,
ਸਕੂਨ ਤਾਂ ਸਾਨੂੰ ਅੰਦਰੋਂ ਹੀ ਲੱਭਣਾ।
ਬਿਲਕੁਲ ਜੀ,
ਹਾਂ, ਸਕੂਨ ਦੇ ਵਿੱਚ ਪੰਜਾਬ ਸਾਡੇ ਲਈ ਸਹਾਈ ਬਣਿਆ, ਅਸੀਂ ਪੰਜਾਬ ਚੁਣ ਲਿਆ।
ਜੀ
ਬੇਚੈਨ ਤਾਂ ਅਸੀਂ ਕੈਨੇਡਾ 'ਚ ਵੀ ਹੈ ਨਹੀਂ ਸੀ।
ਬਿਲਕੁਲ ਜੀ, ਬਿਲਕੁਲ
ਤਾਂ ਇਸ ਕਰਕੇ ਜੇ ਇੱਕ ਚੀਜ਼ ਹੋਰ ਵੱਧ ਸਕਦੀ, ਅਸੀਂ ਕਿਉਂ ਨਾ ਵਧਾਈਏ?
ਬਿਲਕੁਲ
ਸੋ ਬਿਲਕੁਲ ਮੈਂ ਇਹ ਕਹੂੰਗਾ, ਬਹੁਤ ਵਧੀਆ ਤੁਸੀਂ ਇਹ ਸਵਾਲ ਕੀਤਾ, ਮੇਰੇ ਵੀ ਮਨ 'ਚ ਆਉਂਦਾ ਸੀ ਕਿ NRI ਵੀਰਾਂ ਦਾ ਦੋਹਾਂ ਪਾਸੇ ਵੱਡਾ ਯੋਗਦਾਨ ਆ, ਪੰਜਾਬ ਨੂੰ ਵਿਗਾੜਨ ਦੇ ਵਿੱਚ ਵੀ ਤੇ ਪੰਜਾਬ ਨੂੰ ਸਪੋਰਟ ਕਰਨ ਦੇ ਵਿੱਚ ਵੀ।
ਜੀ, ਬਿਲਕੁਲ ਸੁਬਾਹ ਬਿਲਕੁਲ ਜੀ, ਹਾਂਜੀ ਬਿਲਕੁਲ।
ਜੋ ਹੈ ਉਹਨੂੰ ਕਬੂਲੀ।
ਸਾਡੇ ਇਲਾਕੇ ਦੇ ਵਿੱਚ, ਖੁਦ ਇਲਾਕੇ ਦੇ ਵਿੱਚ ਵੀ ਬਹੁਤ ਸਾਰੇ NRI ਵੀ ਨੇ ਜਿਨ੍ਹਾਂ ਨੇ ਕਰੋੜਾਂ ਰੁਪਈਆ ਖਰਚ ਕੇ, ਕੱਲਾ ਕੱਲਾ ਪਰਿਵਾਰ ਵੀ ਕਰੋੜਾਂ ਰੁਪਈਆ ਖਰਚ ਕੇ ਉਹ ਪਿੰਡਾਂ ਦੇ ਵਿੱਚ ਸੀਵਰੇਜ ਸਿਸਟਮ ਲਗਾ ਗਏ, ਪਿੰਡਾਂ ਵਿੱਚ ਲਾਇਬ੍ਰੇਰੀਆਂ ਖੁਲਵਾ ਗਏ, CCTV ਕਰ ਗਏ, ਕੂੜੇ ਦਾ ਪ੍ਰਬੰਧਨ ਕਰ ਗਏ, ਬੜਾ ਕੁਝ NRI ਵੀਰਾਂ ਨੇ ਬਹੁਤ ਕੁਝ ਜੋ ਉੱਥੇ ਦੇਖਿਆ, ਜਿਵੇਂ ਇਹ ਅੱਜ ਇਹ ਸਾਰਾ ਕੁਝ ਦੇਖ ਕੇ ਇਹਨਾਂ ਨੇ ਅਪਣਾਇਆ, ਇੱਕ ਸਾਂਝਾ ਘਰ ਸ਼ੁਰੂਆਤ ਕੀਤੀ, ਸਾਰੇ ਬੱਚੇ ਆ ਰਹੇ ਨੇ, ਬਜ਼ੁਰਗ ਆ ਰਹੇ ਨੇ, ਬੜਾ ਸਾਦਾ ਹੈ ਜੀਵਨ, ਸਾਰੇ ਜੀ ਸਕਦੇ ਨੇ। ਇਹਨਾਂ ਦਾ ਮੇਰਾ ਸਵਾਲ ਗਲਤ ਸੀ ਉਸ ਵੇਲੇ ਕਿ ਤੁਸੀਂ ਕਿਉਂ ਰਹਿ ਰਹੇ ਆ, ਚਾਹੀਦਾ ਤਾਂ ਇਹ ਸੀ ਵੀ ਵੱਡੀਆਂ ਕੋਠੀਆਂ ਵਾਲੇ ਕਿਉਂ ਇਦਾਂ ਕਰਦੇ ਨੇ। ਵਧੀਆ, ਅਸੀਂ ਵੀ ਉਹਨਾਂ ਘਰਾਂ 'ਚ ਹੀ ਰਹੇ ਸੀਗੇ, ਇੱਕ ਇੱਕ ਕਮਰਾ ਸੀ, ਸਾਰਾ ਪਰਿਵਾਰ ਇਕੱਠਾ ਸੀ। ਮੈਨੂੰ ਲੱਗਦਾ ਜਿੱਦਾਂ ਜਿੱਦਾਂ ਘਰ ਵੱਡੇ ਹੁੰਦੇ ਜਾਂਦੇ ਨੇ, ਪਰਿਵਾਰ ਛੋਟੇ ਹੋ ਰਹੇ ਨੇ। ਜਿੱਥੇ ਪਰਿਵਾਰ ਅੱਗੇ ਘਰ ਛੋਟਾ ਹੁੰਦਾ ਸੀ ਤੇ ਪਰਿਵਾਰ ਬਹੁਤ ਜ਼ਿਆਦਾ ਵੱਡਾ ਹੁੰਦਾ ਸੀ, ਸਾਰੇ ਮਿਲ ਬੈਠਦੇ ਸੀ। ਸੋ ਇਹਨਾਂ ਦੇ ਰਿਣੀ ਵੀ ਹਾਂ, ਪੰਜਾਬ ਵੀ ਇਹਨਾਂ ਦਾ ਰਿਣੀ ਹੈ ਕਿ ਪੰਜਾਬ ਵਾਸਤੇ ਜਿਹੜੀ ਚੀਜ਼ ਅੱਜ ਇੱਕ ਬੜਾ ਹਊਆ ਬਣੀ ਹੋਈ ਹੈ, ਹਰ ਇੱਕ ਵਿਦਿਆਰਥੀ ਅੱਜ 12ਵੀਂ ਕਰਕੇ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਤੇ ਨਾ ਕਿਤੇ ਬਾਹਰਲੇ ਮੁਲਕ ਦੇ ਵਿੱਚ ਜਾਣਾ ਚਾਹੁੰਦਾ, ਕਿਉਂਕਿ ਇੱਕ ਤਰਾਸਦੀ ਵੀ ਹੈ, ਜਿਹਨਾਂ ਲੋਕਾਂ ਕੋਲ ਇੱਥੇ ਪੈਸੇ ਵੀ ਨੇ, ਜਿਹਨਾਂ ਕੋਲ ਚੰਗਾ ਰੁਜ਼ਗਾਰ ਵੀ ਹੈ, ਉਹ ਵੀ ਜਾਣਾ ਚਾਹੁੰਦਾ। ਪਰ ਇੱਕ ਮਿਸਾਲ ਬਣੇ ਨੇ ਦੋਨੇ ਭੈਣ ਭਾਜੀ ਹੁਣੇ, ਬਹੁਤ ਵਧੀਆ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਗੁਜ਼ਾਰਿਆ, ਉੱਥੇ ਜਾ ਕੇ ਮਿਹਨਤ ਕੀਤੀ ਹੈ, ਲੱਖਾਂ ਕਰੋੜਾਂ ਦੀਆਂ ਪ੍ਰਾਪਰਟੀਆਂ ਵੀ ਬਣਾਈਆਂ, ਪਰ ਉਸ ਪ੍ਰਾਪਰਟੀ ਦੇ ਵਿੱਚੋਂ ਨਿਕਲ ਕੇ, ਕਿਉਂਕਿ ਬੜਾ ਮੁਸ਼ਕਲ ਹੁੰਦਾ ਇੰਨਾ ਤਾਮਝਾਮ ਖੜਾ ਕਰਕੇ, ਇੰਨਾ ਸਿਸਟਮ ਨੂੰ ਇੰਨਾ ਡਿਵੈਲਪ ਕਰਕੇ, ਤੇ ਉਸ ਦੇ ਵਿੱਚੋਂ ਕਮਲ ਦੇ ਫੁੱਲ ਵਾਂਗੂ ਵਿੱਚੋਂ ਨਿਕਲ ਆਉਣਾ ਤੇ ਉਸ ਤੋਂ ਬਾਅਦ ਇੱਕ ਸਕੂਨ ਦੀ ਜ਼ਿੰਦਗੀ ਨੂੰ ਜੀਣਾ ਤੇ ਆਪਦੀ ਧਰਤੀ ਤੇ ਉਸ ਧਰਤੀ ਤੇ ਜਿਹਦੀ ਹਵਾ ਵੀ ਸਾਨੂੰ ਊਰਜਾ ਦਿੰਦੀ ਹੈ, ਜਿਹਦੀ ਮਿੱਟੀ ਸਾਨੂੰ ਊਰਜਾ ਦਿੰਦੀ ਹੈ, ਜਿਹਦੇ ਵਿੱਚ ਭੈਣ ਭਾਈਆਂ ਨੂੰ ਦੇਖ ਕੇ ਸਾਨੂੰ ਊਰਜਾ ਮਿਲਣੀ ਸ਼ੁਰੂ ਹੋ ਜਾਂਦੀ ਹੈ। ਸੋ ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਤੇ ਸਾਰੇ ਦਰਸ਼ਕਾਂ ਦੇ ਧੰਨਵਾਦੀ ਹਾਂ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਉਹ ਬਾਹਰ ਜਾਣ ਪਿੱਛੇ ਪਾਗਲ ਹੋ ਰਹੀ ਹੈ, ਕਿਤੇ ਨਾ ਕਿਤੇ ਉਹ ਲੋਕ ਇਸ ਚੀਜ਼ ਤੇ ਗੌਰ ਕਰਨ ਕਿ ਜੇ ਸਾਡੇ ਕੋਲ ਇੱਥੇ ਰੁਜ਼ਗਾਰ ਹੈ, ਜੇ ਸਾਨੂੰ ਇੱਥੇ ਸਕੂਨ ਹੈ, ਸਾਨੂੰ ਆਪਣੇ ਮਾਂ-ਪਿਓ ਦੇ ਕੋਲ ਬਿਲਕੁਲ ਵੱਡਾ ਸਕੂਨ ਮਿਲ ਰਿਹਾ ਹੈ ਤੇ ਸਾਡੀ ਰੋਜੀ ਰੋਟੀ ਪੂਰੀ ਜੋਰਾਂ ਸ਼ੋਰਾਂ ਨਾਲ ਉੱਪਰਲੇ ਲੈਵਲ ਤੇ ਚੱਲ ਰਹੀ ਹੈ ਤੇ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਧੰਨਵਾਦ।